ਅਨਾਗੜੋਰੀ ਕਈ ਨਾ ਕਈ ਸਟੇਟਾਂ, ਸ਼ਾਇਦ ਤਾਮਿਲਨਾਡੂ 'ਚ ਵੀ ਸ਼ਾਇਦ ਇਹਨਾਂ ਨਾਲ ਕੰਪੀਟੀਸ਼ਨ ਵੀ ਹੁੰਦੇ ਇਹਦੇ, ਇਹ ਮੁਰਗੇ ਦੇ ਪੂਛ ਵੀ ਜ਼ਿਆਦਾ ਮਤਲਬ ਵੀ ਬਿਊਟੀ 'ਚ ਵੀ ਪੂਛ ਤੋਂ ਜਾਂ ਜਿਵੇਂ ਵੀ ਲਾ ਲਓ, ਇਹ ਸ਼ਾਇਦ ਮੁਰਗੇ ਦੇ ਕੰਪੀਟੀਸ਼ਨ ਵੀ ਹੁੰਦੇ ਤਾਮਿਲਨਾਡੂ ਸਾਈਡ।
ਅੱਛਾ, ਪੂਛ ਵਾਸਤੇ ਹੀ। ਠੀਕ ਹੈ,
ਹਾਂ, ਆਪਣੇ ਤਾਂ ਇੱਧਰ ਹੁੰਦੇ ਗੇ।
ਓਕੇ ਓਕੇ ਓਕੇ। ਇਹ ਬਾਈ ਬਲੈਕ ਫਿਰ ਕਿੱਥੋਂ ਮਿਲਿਆ?
ਇਹ ਮਿਲ ਗਿਆ ਸੀ, ਨਾਰਮਲੀ ਮਿਲ ਗਿਆ ਜੀ ਇਹ ਤਾਂ ਵੈਸੇ।
ਹਾਂ
ਉਹ ਤਾਂ ਆਮ ਮਿਲ ਜਾਂਦੇ ਸਿਲਵਰ ਤੇ ਵਾਈਟ ਤਾਂ, ਇਹ ਥੋੜੇ ਹੈ ਤਾਂ ਬਹੁਤ, ਪਰ ਟਾਮੇ ਟਾਮੇ ਜੇ ਹੈਗੇ ਆ, ਕਲਰ ਕਲਰ ਦੇ ਹੈਗੇ, ਮਿਲ ਜਾਂਦੇ ਆ।
ਹਾਂ ਹਾਂ, ਟਾਵੇਂ ਆ ਹਨਾ। ਹੁਣ ਜੇ ਇਹ ਲੜਦੇ ਵੀ ਬਹੁਤ ਆ ਹਨਾ।
ਇਹ ਬਹੁਤ ਜ਼ਿਆਦਾ ਲੜਦੇ ਜੀ।
ਹਾਂ
ਇਹ ਆਪ 'ਚ ਆਰਡਰ ਛੱਡਣੇ ਪੈਂਦੇ ਆ 2-2 3-3 ਘੰਟੇ ਕਰਕੇ ਅਲੱਗ-ਅਲੱਗ, ਇਕੱਠੇ ਨੇ।
ਠੀਕ ਹੈ। ਇਹਦਾ ਸੀਲ ਨਾਲ ਵੀ ਮੇਰੇ ਹਿਸਾਬ ਨਾਲ ਲੜ ਪੈਣਗੇ ਨਾ।
ਹਾਂਜੀ, ਹਰੇਕ ਹਰੇਕ ਨਾਲ ਲੜਦੇ ਜੀ, ਸੀਲ ਦੇਸੀ ਨਾਲ ਕੋਈ ਵੀ ਅਦਰ ਬਰੀਡ ਜਿਵੇਂ ਇੱਧਰ ਫੈਂਸੀ, ਹਰੇਕ ਨੂੰ ਮਾਰਦੇ ਆ।
ਲਓ ਵੀ ਸੱਜਣੋ, ਅੱਜ ਆਪਾਂ ਖੜੇ ਆ ਪਿੰਡ ਕਿੰਗਰਾ ਬਾਈ ਮਣੀ ਕੋਲੇ। ਬਰਡ ਪ੍ਰੇਮੀ ਆ ਬਾਈ ਬਹੁਤ, ਤੇ ਤੁਹਾਨੂੰ ਬਹੁਤ ਤਰ੍ਹਾਂ ਦੇ ਬਰਡ ਦਿਖਾਉਣੇ ਆ ਅੱਜ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ। ਬਾਈ ਇਹ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਸ ਸ਼ੌਂਕ 'ਚ ਪਏ ਨੂੰ?
ਇਹ ਸ਼ੌਂਕ ਮੈਂ ਤਾਂ ਵੈਸੇ ਹੀ ਬਚਪਨ ਤੋਂ ਸਾਡੇ ਫਾਦਰ ਸਾਹਿਬ ਰੱਖਦੇ ਸੀਗੇ ਦੇਸੀ ਮੁਰਗੇ ਉਦੋਂ, ਤੇ ਉਹ ਸੀਗਾ ਤੇ ਥੋੜਾ ਫੈਂਸੀ ਦਾ 5-6 ਸਾਲ ਹੋ ਗਏ ਮੈਨੂੰ ਵੀ ਫੈਂਸੀ ਬਰੀਡ ਰੱਖਣ ਦੇ।
ਅੱਛਾ, ਹਾਂਜੀ, ਠੀਕ ਹੈ।
ਹਾਂਜੀ
ਸਭ ਤੋਂ ਪਹਿਲਾਂ ਤਾਂ ਬਾਈ ਯਾਰ ਨਾ ਜਿਹੜੇ ਬਰਡ ਬਾਰੇ ਤਾਂ ਆਪਾਂ ਫੇਰ ਗੱਲ ਕਰਾਂਗੇ, ਜਿਹੜੇ ਤੁਸੀਂ ਇਹ ਬਣਾਏ ਆ ਕੇਜ ਬਣਾਏ ਆ ਨਾ, ਵੀ ਜਿਹੜਾ ਆਪਾਂ ਵੈਸੇ ਜੇ ਲੋਹੇ ਦਾ ਬਣਾਉਣੇ ਆ ਉਹ ਤਾਂ ਮੈਨੂੰ ਲੱਗਦਾ ਸਸਤਾ ਪੈ ਗਿਆ ਹੋਊਗਾ ਹਨਾ।
ਹਾਂਜੀ ਹਾਂਜੀ। ਨਹੀਂ, ਉਹ ਤੋਂ ਮਹਿੰਗੇ ਪੈਂਦੇ ਆ, ਖੈਰ ਮਹਿੰਗੇ ਪੈਂਦੇ ਚੀਜ਼।
ਮਹਿੰਗੇ ਪੈਂਦੇ ਆ, ਪਰ ਹੈ ਚੀਜ਼ ਬਹੁਤ ਸੋਹਣੀ ਬਣੀ ਆ।
ਹਾਂਜੀ, ਲੋਹਾ ਥੋੜਾ ਮਹਿੰਗਾ ਪੈਂਦਾ ਕੁਛ ਕੁ, ਉਹਦੀ ਫਿਰ ਕੇਅਰ ਜ਼ਿਆਦਾ, ਮਤਲਬ ਵੀ ਸਿਆਲ 'ਚ ਮਤਲਬ ਵੀ ਤਰਪਾਲ ਦੇਣੀ ਜਾਂ ਮੀਂਹ ਕਣੀ ਤੋਂ ਵੀ ਫਰਕ ਹੁੰਦਾ।
ਹਾਂਜੀ,
ਇਸ ਕਰਕੇ ਸਾਨੂੰ ਪਹਿਲਾਂ ਸਾਡੇ ਲੋਹੇ ਦੇ ਬਣੇ ਹੋਏ ਸੀ ਪਿੰਜਰੇ, ਤੇ ਹੁਣ ਫਿਰ ਅਸੀਂ ਪੱਕੇ ਬਣਾਏ ਇਹਨਾਂ ਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਬਾਈ ਫਿਰ ਸੇਲ ਵਾਸਤੇ ਵੀ ਰੱਖਦੇ ਹੋ ਜਾਂ ਕਿ?
ਨਹੀਂ ਜੀ, ਸੇਲ ਵਾਸਤੇ ਨਹੀਂ, ਵੈਸੇ ਆਪਾਂ ਸ਼ੌਂਕੀ ਤੌਰ 'ਤੇ ਰੱਖੇ ਹੋਏ।
ਅੱਛਾ, ਸ਼ੌਂਕੀਆ ਤੌਰ ਤੇ ਹੀ ਰੱਖੇ ਆ।
ਹਾਂਜੀ ਹਾਂਜੀ
ਠੀਕ ਹੈ। ਤੇ ਜਿਵੇਂ ਹੁਣ ਨਸਲਾਂ ਕਾਫੀ ਰੱਖੀਆਂ ਵਾ, ਤੇ ਟੋਟਲ ਤਕਰੀਬਨ ਕਿੰਨੀਆਂ ਨਸਲਾਂ ਰੱਖ ਲਈਆਂ ਹੁਣ ਤੱਕ ਆਪਾਂ?
ਹਾਂਜੀ। ਹੁਣ ਤੱਕ ਹੀ 14-15 ਨਸਲਾਂ ਦਾ ਰੱਖ ਲਏ ਹੋਣਗੇ ਇਹਨਾਂ ਦੇ ਮੁਰਗਿਆਂ ਦੀ ਬਰੀਡ, ਬਾਕੀ ਹੋਰ ਪੰਛੀ ਵੀ ਰੱਖੇ ਹੋਏ ਸੀ, ਪਰ 14-15 ਤਾਂ ਮੁਰਗਿਆਂ ਦੀਆਂ ਬਰੀਡਾਂ ਰੱਖੀਆਂ ਹੋਈਆਂ ਨੇ ਮੈਂ।
ਅੱਛਾ, ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਆਪਾਂ ਜੇ ਇੱਧਰੋਂ ਸ਼ੁਰੂ ਕਰੀਏ, ਕਿਹੜੇ ਆ ਜਾਂਦੇ ਬਾਈ ਇਹ?
ਇਹ ਕੋਚਿਨ ਬੈਂਟਮ ਆਏ ਕਹਿੰਦੇ ਇਹਨਾਂ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ, ਫੈਂਸੀ ਬਰੀਡ ਹੀ ਹੈ। ਹਾਂਜੀ।
ਤੇ ਇਹ ਹੁਣ ਦੋ ਫੀਮੇਲ ਰੱਖੀਆਂ ਇਹਦੇ ਨਾਲ, ਇੱਕ ਨਾਲ ਕਿ ਬੱਚਾ ਏ?
ਇਹ ਹਾਂ ਰੱਖਣੇ ਦੋ, ਇਹ ਫੀਮੇਲ ਇਸੇ ਦੇ ਬੱਚੇ ਸਵੇਰੇ ਵਿੱਚ ਮਤਲਬ ਥੋੜਾ ਵੱਡਾ ਹੋ ਗਿਆ ਜਿਹਦੇ ਨਾਲ ਲਾਤਾ ਇਹਨਾਂ ਦੇ।
ਠੀਕ ਹੈ।
ਹਾਂਜੀ।
ਤੇ ਇਹ ਬਾਈ ਹੁਣ ਬੱਚੇ ਆਪ ਕੱਢ ਲੈਂਦੀਆਂ ਵਾ?
ਇਹ ਕੱਢ ਲੈਂਦੀਆਂ ਬੱਚੇ, ਆਪ ਹੀ ਸੇਵਾ ਮੰਗ ਲੈਂਦੀਆਂ, ਵੀ ਆਂਡੇ ਪਏ ਜੇ ਨਾ ਚੱਕੋ ਤਾਂ ਇਹ ਆਪੇ ਵੀ ਮੰਗ ਲੈਂਦੇ ਸੇਵਾ ਇਹ।
ਹਾਂ। ਹੂੰ,
ਤੇ ਜੇ ਤੁਸੀਂ ਮਸ਼ੀਨ 'ਚ ਜਾਂ ਦੇਸੀ ਜਾਂ ਸੀਲ ਕੁੱਕੜ ਦੇ ਕੋਲੋਂ ਵੀ ਨਿਕਲ ਜਾਂਦੇ ਆ, ਇਹ ਆਪ ਹੀ ਬੱਚੇ ਕੱਢ ਲੈਂਦੇ ਆ।
ਠੀਕ ਹੈ। ਇਹ ਬਰੀਡ ਮਹਿੰਗੀ ਹੈ ਜਾਂ ਕਿਵੇਂ ਇਹ?
ਇਹ ਨਹੀਂ, ਠੀਕ ਆ ਵੀ ਜ਼ਿਆਦਾ ਮਹਿੰਗੀ ਵੀ ਨਹੀਂ ਖਰੇ।
ਹਾਂ,
ਇਹ ਨਾ ਬਈ ਕਲਰ ਦਾ ਹੁੰਦਾ ਥੋੜ੍ਹਾ ਫਰਕ, ਜਿਵੇਂ ਇਹ ਆਹ ਕਲਰ ਆ ਗਿਆ, ਇੱਕ ਬਲੈਕ, ਕਈ ਕਲਰ ਆਉਂਦੇ ਇਹਨਾਂ 'ਚ, ਕਲਰਾਂ ਦਾ ਰੇਟ ਦਾ ਫਰਕ ਹੁੰਦਾ ਇਹਨਾਂ ਦਾ, ਮਹਿੰਗੇ ਸਸਤੇ ਦਾ।
ਠੀਕ ਹੈ। ਅੱਛਾ, ਠੀਕ ਹੈ।
ਹਾਂ, ਇੱਧਰ ਕੇਰਲਾ ਸਾਈਡ ਜ਼ਿਆਦਾ ਇਹਨਾਂ ਦਾ ਮਤਲਬ ਬਰੀਡਿੰਗ ਉੱਧਰ ਜ਼ਿਆਦਾ ਹੁੰਦੀ, ਵੱਡੇ ਫਾਰਮ ਬਣੇ ਹੋਏ ਆ ਉੱਧਰ।
ਇਹ ਫਿਰ ਤੁਸੀਂ ਕਿੱਥੋਂ ਅਰੇਂਜ ਕੀਤੇ ਇੰਨੇ ਤਰ੍ਹਾਂ ਦੇ?
ਇਹ ਬਈ ਆਪਾਂ ਨੂੰ ਮਿਲ ਜਾਂਦੇ ਪੰਜਾਬ 'ਚ, ਕੋਈ ਵੱਡੀ ਨਹੀਂ ਇੱਥੇ। ਹਾਂ, ਬਹੁਤ ਜਣੇ ਰੱਖੇ ਵੇ ਮਿਲ ਜਾਂਦੇ ਆਮ ਹੀ।
ਠੀਕ ਹੈ। ਹਾਂ,
ਉਹ ਜ਼ਿਆਦਾ ਜੇ ਪਿਓਰਟੀ 'ਚ ਉਵੇਂ ਕਲਰ ਦੇ ਹਿਸਾਬ ਨਾਲ ਫਿਰ ਕੇਰਲਾ ਜਾਂ ਉੱਧਰ ਬਾਹਰੋਂ ਆ ਜਾਂਦੇ ਆ, ਉੱਧਰੋਂ ਮੰਗਾਉਣੇ ਆ ਤਾਂ।
ਅੱਛਾ। ਉਹਦਾ ਫਿਰ ਨੁਕਸਾਨ ਵੀ ਹੁੰਦਾ ਹੋਊਗਾ ਉਹਦੇ 'ਚ ਤਾਂ ਯਾਰ, ਹਨਾ?
ਹਾਂਜੀ, ਜੇ ਕੋਈ ਵਾਰੀ ਰਸਤੇ 'ਚ ਕੋਈ ਮਰ ਮੁਰ ਜਾਂਦਾ ਜਾਂ ਉਹ ਹੋ ਜਾਂਦਾ ਗਾ ਫਰਕ, ਜ਼ਿਆਦਾ ਗਰਮੀ 'ਚ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਟਰਾਂਸਪੋਰਟ ਦਾ, ਉਵੇਂ ਹੋ ਜਾਂਦਾ ਗਾ।
ਹੂੰ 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 ਹੂੰ,
ਹਾਂਜੀ, ਵੈਸੇ ਆਪਣੇ ਨਾਰਮਲ ਮਿਲ ਜਾਂਦੇ ਇੱਥੋਂ ਵੀ।
ਠੀਕ ਹੈ। ਇਹ ਜਾਣੀ ਕਿ ਆਪਣੇ ਵਾਤਾਵਰਨ ਤੇ ਸਹੀ ਆ, ਕੋਈ ਚੱਕਰ ਨਹੀਂ ਇਹਨਾਂ ਨੂੰ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਹੈ ਬਾਈ।
ਤੇ ਇੱਕ ਆ ਜਿਹੜੇ ਆ ਗਏ ਇਹ ਬਈ?
ਇਹ ਸਿਲਵਰ ਸਪਰਾਈਟ ਹੈ ਜੀ।
ਠੀਕ ਹੈ।
ਹਾਂਜੀ, ਇਹ ਸਿਲਵਰ ਸਪਰਾਈਟ ਕਹਿੰਦੇ ਇਹਨਾਂ ਨੂੰ। ਇਹਨਾਂ ਦਾ ਖੰਭਾਂ ਦਾ ਪੈਟਰਨ ਤੋਂ ਹੁੰਦਾ ਥੋੜ੍ਹਾ ਜਿਹਾ, ਜਿਵੇਂ ਆਹ ਵੇਖੋ, ਹਰੇਕ ਖੰਭ ਦੇ ਉੱਪਰ ਨਾ ਬਲੈਕ ਕਲਰ ਦਾ ਰਾਊਂਡ ਹੋਊ।
ਲਾਈਨ ਜੀ, ਹਾਂਜੀ।
ਹਾਂ, ਇਹ ਹੁੰਦਾ ਇਹ ਬਸ ਫੈਂਸੀ ਕਰਕੇ।
ਠੀਕ, ਇਹ ਪਿਓਰਟੀ ਹੈ ਇਹਦੀ ਯਾਨੀ ਕਿ।
ਇਹ ਪਿਓਰਟੀ ਚ ਹੋਊ, ਜਿੰਨਾ ਜ਼ਿਆਦਾ ਵਧੀਆ ਪੈਟਰਨ ਬਣਾ ਖੰਭਾਂ ਦਾ, ਉਨੀ ਜ਼ਿਆਦਾ ਪਿਓਰਟੀ ਇਹਦੀ ਹੋਊਗੀ ਇਹਦੀ।
ਠੀਕ ਹੈ।
ਹਾਂਜੀ।
ਤੇ ਆ ਜਿਵੇਂ ਮੁਰਗੀ ਦੀ ਉਦੋਂ ਜ਼ਿਆਦਾ ਲੱਗਦੀ ਹੈ ਮੈਨੂੰ, ਹਨਾ?
ਹਾਂ, ਹਾਂਜੀ। ਹਾਂਜੀ,
ਲਓ ਵੀ, ਇਹ ਕੱਢ ਲੈਂਦੇ ਬਈ ਬੱਚੇ?
ਇਹ ਵੀ ਕੱਢ ਲੈਂਦੀ ਹੈ, ਹਾਂਜੀ।
ਇਹ ਆਂਡੇ ਜਿੰਨੇ ਇੰਨੇ ਜ਼ਿਆਦਾ ਰੱਖੇ, ਸਾਈਜ਼ ਇਹਦਾ ਛੋਟਾ ਵਾ।
ਇਹ ਸਾਈਜ਼ ਛੋਟਾ ਹੀ ਹੁੰਦਾ ਜੀ ਫੈਂਸੀਆਂ ਦਾ ਜੀ।
ਹਾਂ, ਤੇ ਆਂਡੇ ਇੰਨੇ ਇੰਨਿਆਂ ਨੂੰ ਕਵਰ ਕਰ ਲੈਂਦੀ ਹੈ?
ਇਹ ਨਹੀਂ, ਇੰਨਾ ਨਹੀਂ ਹੁੰਦਾ ਖਰੇ ਤੋਂ ਕਵਰ, ਤਾਂ ਹੀ ਕਰਕੇ ਫਿਰ ਵੀ 2, 4, 5 ਅੰਡੇ ਤੱਕ ਤਾਂ ਇਹ ਮਤਲਬ ਵੀ ਕਰ ਲੈਂਦੀ, ਪਰ ਜ਼ਿਆਦਾ ਫਿਰ ਇਨਕਿਊਬੇਟਰ 'ਚ ਜਾਂ ਫਿਰ ਵੀ ਦੇਸੀ ਜਾਂ ਸੀਲ ਮੁਰਗੀ ਚੋਂ ਕਢਾਉਣੇ ਪੈਂਦੇ ਆ।
ਹਾਂ, ਠੀਕ ਹੈ ਬਈ।
ਹਾਂਜੀ।
ਤੇ ਜਿਵੇਂ ਬਈ ਹੁਣ ਆਂਡੇ ਜ਼ਿਆਦੇ ਆ ਜਾਂਦੇ ਆ, ਹੁਣ ਤੇਰੇ ਤੋਂ ਮੰਗਣ ਵਾਲੇ ਵੀ ਆਉਂਦੇ ਹੋਣੇ ਆ ਵੀ ਆਂਡੇ ਹੀ ਦੇ ਦੇ ਜਾਂ ਯਾਰ ਜਾਂ ਬੱਚੇ ਦੇ ਦੇ, ਹਨਾ?
ਹਾਂਜੀ। ਨਹੀਂ, ਕੋਈ ਨਹੀਂ ਬਾਈ ਜੀ, ਬਰੀਡਿੰਗ ਜ਼ਿਆਦਾ ਹੋ ਜਾਂਦੀ, ਆਪਾਂ ਵੈਸੇ ਵੀ ਦੇ ਦਿੰਦੇ ਹਾਂ, ਕੋਈ ਇਹ ਨਹੀਂ ਆਪਾਂ ਵੀ ਸੇਲ ਪਰਚੇਸ ਦਾ ਕੰਮ ਸ਼ੌਂਕ ਵੀ ਆ ਕਰਨਾ ਆਪਾਂ, ਤੇ ਉਦੋਂ ਆਪਾਂ ਦੇਈ ਦੇਈਦੇ ਐਵੇਂ।
ਹਾਂ ਹਾਂ ਹਾਂ। ਪਰ ਉਹ ਚੀਜ਼ ਲਈ ਜਿਵੇਂ ਹੁਣ ਬਾਈ ਦਾ ਸਾਰਾ ਬਣਾਇਆ ਹੋਇਆ ਪ੍ਰਬੰਧ ਕੀਤਾ ਹੋਇਆ, ਪਹਿਲਾਂ ਪ੍ਰਬੰਧ ਇਹੋ ਜਿਹਾ ਹੋਵੇ, ਹਨਾ, ਵੀ ਇਹੋ ਜਿਹੀ ਨਸਲ ਨੂੰ ਰੱਖਣ ਲਈ।
ਹਾਂ ਹਾਂਜੀ, ਪ੍ਰਬੰਧ ਹੋਵੇ, ਹਾਂਜੀ, ਫੇਰ ਰੱਖਣਾ, ਕਿਉਂਕਿ ਜੇ ਜ਼ਿਆਦਾ ਇਹ ਰਹਿਣ ਸਹਿਣ ਦਾ ਇਹਨਾਂ ਦਾ ਹੈ ਨਹੀਂ ਤਾਂ ਬਿਮਾਰੀ ਦਾ ਜ਼ਿਆਦਾ ਇਹਨਾਂ ਦਾ ਡਰ ਹੁੰਦਾ ਗਾ।
ਹਾਂ, ਇਹ ਕਿਹੜੇ ਸਿਲਕੀ ਆ ਗਏ ਬਾਈ?
ਇਹ ਹਾਂਜੀ, ਅਮਰੀਕਨ ਸਿਲਕੀ ਕਹਿੰਦੇ ਇਹਨਾਂ ਨੂੰ।
ਅੱਛਾ।
ਹਾਂਜੀ, ਇਹ ਜਿਵੇਂ ਜਿਵੇਂ ਕਾਟਨ ਹੁੰਦੀ ਹੈ, ਕਾਟਨ ਵਾਂਗੂ ਹੁੰਦੇ ਜੀ ਇਹ।
ਹੂੰ, ਇਹ ਲੜਦੇ ਵੀ ਬਹੁਤ ਆ ਨਾ?
ਇਹ ਬਹੁਤ ਜ਼ਿਆਦਾ ਲੜਦੇ ਜੀ।
ਹਾਂ,
ਇਹ ਆਪ 'ਚ ਆਰਡਰ ਛੱਡਣੇ ਪੈਂਦੇ ਆ 2-2 3-3 ਘੰਟੇ ਕਰਕੇ ਅਲੱਗ-ਅਲੱਗ, ਇਕੱਠੇ ਨਹੀਂ।
ਠੀਕ ਹੈ। ਇਹਦਾ ਸੀਲ ਨਾਲ ਵੀ ਮੇਰੇ ਹਿਸਾਬ ਨਾਲ ਲੜ ਪੈਣਗੇ ਨਾ?
ਹਾਂਜੀ, ਹਰੇਕ ਹਰੇਕ ਨਾਲ ਲੜਦੇ ਜੀ, ਸੀਲ ਦੇਸੀ ਨਾਲ, ਕੋਈ ਵੀ ਅਦਰ ਬਰੀਡ ਹੈ, ਜਿਵੇਂ ਇੱਧਰ ਫੈਂਸੀ, ਹਰੇਕ ਨੂੰ ਮਾਰਦੇ ਆ।
ਅੱਛਾ, ਠੀਕ ਹੈ।
ਹੂੰ।
ਤੇ ਇਹ ਕਿਵੇਂ ਆਪਣੇ ਵਾਤਾਵਰਨ ਤੇ ਇੱਥੇ ਬਈ?
ਇਹ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਮੰਨਦੇ ਆ, ਤੇ ਖੈਰ ਬਰੀਡਿੰਗ ਹੋਈ ਜਾਂਦੀ ਆਪਣੇ ਪੰਜਾਬ 'ਚ ਵੀ ਇਹਨੇ ਬਹੁਤ ਜ਼ਿਆਦਾ, ਪਰ ਇਹ ਥੋੜ੍ਹੀ ਗਰਮੀ 'ਚ ਥੋੜ੍ਹੀ ਦਿੱਕਤ, ਉਹ ਕਿਹੜੇ ਪਹਿਲੇ ਨਸਲ ਉਹ ਨਹੀਂ ਇੰਨਾ ਜ਼ਿਆਦਾ ਕਰਦੇ, ਇਹ ਥੋੜ੍ਹੀ ਦਿੱਕਤ ਗਰਮੀ 'ਚ ਆਉਂਦੀ ਆ।
ਹੂੰ ਹੂੰ। ਇਹ ਬਈ ਇਕੱਲਾ ਸ਼ੌਂਕ ਨਹੀਂਗਾ, ਸ਼ੌਂਕ ਦੇ ਨਾਲ ਨੌਲੇਜ ਵੀ ਉਵੇਂ ਆ ਜਾਂਦੀ ਹੈ, ਹਨਾ ਵੀ, ਕਿਉਂਕਿ ਹੁਣ ਮੇਰੇ ਹਿਸਾਬ ਨਾਲ ਤੂੰ ਅੱਧਾ ਡਾਕਟਰ ਤਾਂ ਇਹਨਾਂ ਦਾ ਬਣਿਆ ਪਿਆ ਵਾ, ਹਨਾ?
ਹਾਂ, ਹਾਂਜੀ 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 ਹਾਂਜੀ, ਬਸ ਜਿਵੇਂ ਰੱਖੇ ਫਿਰ ਇਹਨੂੰ ਦਵਾਈਆਂ ਦੇਣਾ ਜਾਂ ਖਾਣ ਪੀਣ ਦਾ, ਬਸ ਉਵੇਂ ਨੌਲੇਜ ਆ ਜਾਂਦੀ ਜੀ ਫਿਰ ਇਹਨਾਂ ਦੀ।
ਹਾਂ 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 ਹਾਂ।
ਹਾਂਜੀ।
ਠੀਕ ਹੈ,
ਇਹ ਜੈਪਨੀਜ਼ ਬੈਂਟਮ ਆ ਜੀ।
ਠੀਕ ਹੈ। ਇਹ ਮੈਂ ਨਾ ਯੂਪੀ 'ਚ ਗਿਆ ਸੀ, ਉੱਤਰਾਖੰਡ, ਉੱਥੇ ਵੇਖੇ ਜਿਹੜੇ ਜੰਗਲਾਂ ਦੇ ਵਿੱਚ ਏਡੇ ਕੁ ਸਾਈਜ਼ ਦੇ ਸੀ, ਉਹ ਵੀ ਭੱਜੇ ਜਾਂਦੇ ਹੁੰਦੇ ਸੀ, ਜਿਹੜੇ ਜੰਗਲੀ, ਜਿਹੜੇ ਪਿਓਰ ਜੰਗਲੀ ਆ।
ਅੱਛਾ ਜੀ। ਅੱਛਾ ਜੀ। ਹਾਂ, ਉਹ ਜੰਗਲ ਫੌਲ ਕਹਿੰਦੇ ਨੇ ਉਹਨਾਂ ਨੂੰ ਜੀ।
ਅੱਛਾ।
ਉਹ ਫੀਮੇਲ ਥੋੜ੍ਹੀ ਛੋਟੀ ਹੁੰਦੀ ਹੈ, ਮੇਲ ਥੋੜ੍ਹਾ ਜਿਹਾ ਹੁੰਦਾ ਹੈਗਾ।
ਹਾਂ ਹਾਂ, ਵੀ ਮੁਰਗਾ ਇਹੋ ਜਿਹਾ ਹੀ ਸੀਗਾ ਲੱਗਦਾ ਦੇਖਣ ਨੂੰ।
ਹਾਂਜੀ ਹਾਂਜੀ। ਇਹ ਜੈਪਨੀਜ਼ ਬੈਂਟਮ ਵਿੱਚ ਕਈ ਨਸਲਾਂ ਸ਼ਾਰਟ ਲੈਗ ਚ ਆਉਂਦੇ ਆ ਤੇ ਫੈਨ ਟੇਲ ਚ ਆਉਂਦੇ ਆ, ਤਿੰਨ ਚਾਰ ਨਸਲਾਂ ਚ ਆਉਂਦੇ ਇਹ ਜੈਪਨੀਜ਼ ਬੈਂਟਮ ਚ।
ਅੱਛਾ। ਹਾਂ,
ਇਹ ਤਾਂ ਆਪਣੇ ਆਮ ਹੀ ਹੈ, ਮਤਲਬ ਬਹੁਤ ਜਣੇ ਰੱਖੇ ਸ਼ੌਂਕ ਨਾਲ ਰੱਖੇ ਹੋਏ।
ਠੀਕ
ਸਭ ਤੋਂ ਪਹਿਲਾਂ ਲੋਕਾਂ ਨੇ ਜ਼ਿਆਦਾਤਰ ਇਹਨੂੰ ਸ਼ੌਂਕ ਚੋਂ ਲਿਆਏ ਫੈਂਸੀ ਚ, ਜੈਪਨੀਜ਼ ਬੈਂਟਮ।
ਠੀਕ ਹੈ, ਠੀਕ ਹੈ। ਤੇ ਇਹ
ਹਾਂਜੀ, ਇਹ ਆਪਣੇ ਸ਼ਾਇਦ ਤੱਕ ਮੈਨੂੰ ਤਾਂ ਵੀ ਸ਼ਾਇਦ ਸ਼ਾਇਦ ਪੰਜਾਬ 'ਚ ਸ਼ੈਰੀ ਮਾਨ ਨੇ ਸਿੰਗਰ ਜਿਹੜੇ, ਸ਼ਾਇਦ ਉਹਨਾਂ ਨੇ ਲਿਆਂਦੇ ਸੀ ਸੁਣ 'ਚ ਮੇਰੇ, ਜਿੱਥੋਂ ਤੱਕ ਮੈਨੂੰ ਨੌਲੇਜ ਆ।
ਹਾਂ, ਅੱਛਾ, ਸਭ ਤੋਂ ਪਹਿਲਾਂ।
ਹਾਂ, ਵੀ ਜਦੋਂ ਮੈਂ ਸੁਣਿਆ ਇੱਥੇ ਤੱਕ ਵੀ ਉਹ ਲਿਆਏ ਸੀਗੇ ਸ਼ਾਇਦ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਬਾਕੀ ਜਿਵੇਂ ਹੁਣ ਵੱਡੇ ਫਾਰਮਾਂ, ਜਿਵੇਂ ਬਾਦਲਾਂ ਦੇ ਫਾਰਮਾਂ 'ਚ, ਉੱਥੇ ਤਾਂ ਹੋਣਗੇ ਹੋਣਗੇ, ਹਨਾ?
ਹਾਂਜੀ, ਹੈਗੇ, ਹਾਂਜੀ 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 ਹਾਂਜੀ, ਸਹੀ ਗੱਲ ਹੈ।
ਉਹਨਾਂ ਨੇ ਹੋ ਸਕਦਾ ਉਸ ਤੋਂ ਵੀ ਪਹਿਲਾਂ ਲਿਆਂਦੇ ਹੋਣ।
ਬਸ ਆਪਣੇ ਜਿਵੇਂ ਸੁਣ ਚ ਆਇਆ ਸਾਨੂੰ, ਜਿਵੇਂ ਕਹਿੰਦੇ ਸੁਣ ਚ ਆਇਆ ਜਿਵੇਂ।
ਸੁਣਨ 'ਚ ਆ ਗਿਆ, ਹਾਂ ਬਿਲਕੁਲ।
ਹੂੰ।
ਇੱਥੇ ਕੀ ਬੱਚੇ ਰੱਖੇ ਹੋਏ ਬਾਈ?
ਇਹਨਾਂ 'ਚ ਬੱਚੇ ਆ ਜੀ, ਤਾਂ ਇਹ ਠੰਡ ਤੋਂ ਕਵਰ ਕੀਤਾ ਹੋਇਆ ਹੈਗਾ, ਇਹਨੂੰ ਹਵਾ ਤੋਂ ਫਿਰ ਥੋੜ੍ਹਾ ਜਿਹਾ ਰੱਖਣਾ ਪੈਂਦਾ ਹੈਗਾ।
ਠੀਕ ਹੈ, ਠੀਕ ਹੈ। ਇਹ ਫਿਰ ਜਿਹੜੀ ਆ ਬੈਠ ਵਗੈਰਾ ਵਾ ਜਾਂ ਰੂੜੀ ਵਗੈਰਾ, ਇਹ ਵਿੱਚ ਚੱਕ ਦਿੰਦੇ ਆ?
ਇਹ ਹਾਂਜੀ, ਛਾਣ ਹਫਤੇ 10 ਦਿਨਾਂ 12 ਦਿਨਾਂ ਬਾਅਦ ਹੀ ਇਹ ਛਾਣ ਕੇ ਤੇ ਸਾਫ਼ ਕਰਦੇ ਹਾਂ।
ਹਾਂ, ਇਹ ਰੋੜੀ ਤਾਂ ਇਹਨਾਂ ਦੇ ਖਾਣ ਵਾਸਤੇ ਪਾਈ ਹੋਊਗੀ?
ਇਹ ਨਹੀਂ ਰੋੜੀ, ਇਹ ਫੀਡ ਹੁੰਦੀ, ਫੀਡ 'ਚ ਹੀ ਹੁੰਦੀ ਜੀ ਇਹ।
ਅੱਛਾ ਅੱਛਾ, ਫੀਡ 'ਚ ਹੀ ਹੈ।
ਜਿਵੇਂ ਫੀਡ ਆ, ਫੀਡ ਦੇ ਰੋੜੀ ਦੇ ਉੱਪਰ ਸ਼ਾਇਦ ਹੁੰਦੀ ਹੈ ਫੀਡ ਇਹਦੇ, ਉਹੀ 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 ਹੁੰਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਹਫ਼ਤੇ 10 ਦਿਨਾਂ ਬਾਅਦ ਸਾਫ਼ ਕਰ ਦਈਦੇ ਜੀ।
ਆਹ ਦੋ ਨਸਲਾਂ ਤਾੜੀਆਂ, ਤਿੰਨ ਹੋ ਗਈਆਂ ਇਹਦੇ 'ਚ ਤਾਂ, ਚਾਰ ਹੀ ਹੋ ਗਈਆਂ ਕਿ ਤਿੰਨ ਆ?
ਇਹ 'ਚ ਤਿੰਨ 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 ਆ ਜੀ, ਜਿਹੜਾ ਰੈੱਡ ਤੇ ਆ ਵਾਈਟ ਆ ਲੌਂਗ।
ਅੱਛਾ, ਇਹ ਬੱਚੇ ਆ ਸਾਰੇ?
ਇਹ ਹਾਂਜੀ, ਇੱਕ ਬਰੀਡ ਆ ਜਿਹੜਾ ਯੈਲੋ ਆ, ਉਹ ਪਹਿਲੇ ਵਾਲਾ ਦੋ ਦਿਖਾਏ ਸੀ, ਉਹ ਸਿਲਕੀ ਦਾ ਵਾਈਟ।
ਹਾਂ ਹਾਂ, ਠੀਕ ਹੈ।
ਹਾਂਜੀ, ਆ ਇਹਨਾਂ ਦੇ ਬੱਚੇ ਆ ਲੌਂਗ ਟੇਲ।
ਅੱਛਾ, ਉਹਨਾਂ ਦੇ ਆ।
ਹਾਂਜੀ, ਇਹ ਫੀਨਿਕਸ ਲੌਂਗ ਟੇਲ ਕਹਿ ਦਿੰਦੇ ਆ, ਜੰਗਲੀ ਮੁਰਗਾ ਵੀ ਕਹਿ ਦਿੰਦੇ ਆ।
ਠੀਕ ਹੈ।
ਇਹਦੀ ਪੂਛ ਲੰਬੀ ਹੁੰਦੀ ਹੈ ਇਹਨਾਂ ਦੀ।
ਇਹਦੀ ਪੂਛ ਕਿੰਨੀ ਜਾ ਵੜਦੀ ਆ, ਅੰਦਾਜ਼ਾ ਕੋਈ ਹੈ ਬਈ?
ਇਹ ਅਨਾਗਾ ਡੋਰੀ ਹੈ ਜੀ, ਇੱਕ ਨਸਲ ਆਉਂਦੀ ਹੈ, ਫੀਨਿਕਸ ਆਉਂਦੀ ਆ।
ਹਾਂ,
ਇਹ ਅੱਡ ਅੱਡ ਸੰਭਾਲ ਦੇ ਸਿਰ ਤੇ ਹੈਗੀ, 5 ਫੁੱਟ, 7 ਫੁੱਟ, 8 ਫੁੱਟ ਜਿਵੇਂ, ਹਾਂ, ਜਾ ਵੜਦੀ ਹੈ ਜੀ ਅਨਾਗਾ ਡੋਰੀ ਦੀ।
8 ਫੁੱਟ ਤੱਕ ਜਾ ਵੜਦੀ ਆ। ਕਿਉਂਕਿ ਮੈਂ ਨਾ ਬਹੁਤ ਟਾਈਮ ਪਹਿਲਾਂ ਵੀਡੀਓ ਪਾਈ ਸੀ ਤੇ ਲੋਕਾਂ ਨੇ ਬੜੇ ਕਮੈਂਟ ਕੀਤੇ, ਯਾਰ ਇੰਨੀ ਪੂਛ ਕਿਵੇਂ ਜਾ ਵੜੂਗੀ ਮੁਰਗੇ ਦੀ।
ਅੱਛਾ ਜੀ। ਨਹੀਂ ਯਾਰ, ਇਹ ਵੈਸੇ ਸਪੈਸ਼ਲ ਕੇਅਰ ਚਾਹੀਦੀ, ਆਰਡਰ ਚਾਹੀਦਾ। ਮੰਨ ਚਲੋ ਵੀ ਕਿਵੇਂ ਹੁਣ ਤੁਰੇ ਫਿਰਦੇ, ਕਈ ਵਾਰੀ ਕਿਵੇਂ ਕੁਕੜੀ ਨਾਲ ਤੁਰੇ ਪੈਰ ਰੱਖ ਦੋ ਟੁੱਟ ਜਾਂਦੀ ਆ।
ਹਾਂ,
ਤੇ ਜੇ ਵੈਸੇ ਪ੍ਰੋਪਰ ਲਹਿਦਾ ਵੱਡਾ ਕੇਜ ਬਣਿਆ ਹੋਵੇ ਤਾਂ ਇਹ ਬਹੁਤ ਸੋਹਣੀ ਪੂਛ ਇਹਦੀ ਮਤਲਬ ਹੁੰਦੀ। ਇਹ ਪੂਛ ਤੋਂ ਹੀ ਜਾਣਿਆ ਜਾਂਦਾ ਇਹ, ਮਤਲਬ ਵੀ ਮੁਰਗਾ ਇਹ ਵੀ ਇਹਦੀ ਬਿਊਟੀ ਤੋਂ।
ਠੀਕ ਹੈ। ਹਾਂ, ਆ ਦੇਖ ਹੁਣ ਇਹ ਜੇ ਉੱਚਾ ਰਵੇ, ਐਂ ਰਵੇ ਹਨਾ, ਫੇਰ
ਹਾਂ ਹਾਂਜੀ, ਉੱਚਾ, ਹਾਂ, ਫੇਰ ਦਾ ਹਾਂਜੀ ਹੈਗਾ ਜੀ।
ਪੂਛ ਇਹਦੀ ਵੱਧ ਜੂਗੀ ਹਨਾ।
ਹਾਂਜੀ,
ਤੇ ਇਹ ਆਪਣੇ ਮੇਰੇ ਹਿਸਾਬ ਨਾਲ ਮੈਂ ਤਾਂ ਹਜੇ ਤੱਕ ਨਹੀਂ ਦੇਖੀ, ਜਿੰਨੇ ਵੀ ਮੈਂ ਹੁਣ ਤੱਕ ਫਾਰਮਾਂ ਤੇ ਗਿਆ ਵਾਂ, ਜਿਹੜੇ ਰੱਖੇ ਆ, ਵੀ ਵੱਡੀ ਪੂਛ ਇੰਨੀ ਹੋਈ ਹੋਵੇ।
ਠੀਕ ਹੈ ਜੀ। ਨਹੀਂ ਹੋ ਜਾਂਦੇ ਅਨਾਗੜੋਰੀ। ਕਈ ਨਾ ਕਈ ਸਟੇਟਾਂ, ਸ਼ਾਇਦ ਤਾਮਿਲਨਾਡੂ 'ਚ ਵੀ ਸ਼ਾਇਦ ਇਹਨਾਂ ਨਾਲ ਕੰਪੀਟੀਸ਼ਨ ਵੀ ਹੁੰਦੇ ਇਹਦੇ, ਇਹ ਮੁਰਗੇ ਦੇ ਪੂਛ ਵੀ ਜ਼ਿਆਦਾ ਮਤਲਬ ਵੀ ਬਿਊਟੀ 'ਚ ਵੀ ਪੂਛ ਤੋਂ ਜਾਂ ਜਿਵੇਂ ਵੀ ਲਾ ਲਓ, ਇਹ ਸ਼ਾਇਦ ਮੁਰਗੇ ਦੇ ਕੰਪੀਟੀਸ਼ਨ ਵੀ ਹੁੰਦੇ ਤਾਮਿਲਨਾਡੂ ਸਾਈਡ।
ਅੱਛਾ, ਪੂਛ ਵਾਸਤੇ ਹੀ। ਠੀਕ ਹੈ।
ਹਾਂ, ਆਪਣੇ ਤਾਂ ਇੱਧਰ ਹੁੰਦੇ ਗੇ।
ਓਕੇ ਓਕੇ ਓਕੇ, ਠੀਕ ਹੈ ਬਈ।
ਹਾਂਜੀ,
ਇਹ ਕੇਜ ਪਹਿਲਾਂ ਦੇ ਬਣੇ ਹੋਏ ਆ ਬਾਈ ਫਿਰ?
ਇਹ ਪਹਿਲਾਂ ਦੇ ਬਣੇ ਹੋਏ। ਹਾਂਜੀ, ਤੇ ਐਂ ਸੀ ਹੁਣ ਇਹ ਲੋਹੇ ਕਰਕੇ ਸਾਨੂੰ ਅੰਦਰ ਰੱਖਣਾ ਪਿਆ, ਤੇ ਹੁਣ ਵੇਖੋ ਆਪ ਤੋਂ ਬਸ ਇਕੱਲਾ ਕਵਰ ਕਰ ਦਈਦਾ ਇਹਨਾਂ ਵਾਸਤੇ ਵੀ।
ਠੀਕ ਆ। ਫਿਰ ਹੁਣ ਹਾਂ ਹਾਂ
ਜਦੋਂ ਮੀਂਹ ਆਉਂਦਾ ਗਾ ਗਰਮੀਆਂ 'ਚ ਵੀ, ਉਦੋਂ ਵੀ ਥੋੜ੍ਹਾ ਜਿਹਾ ਕਵਰ ਕਰਨਾ ਪੈਂਦਾ, ਕਿਉਂਕਿ ਗਿੱਲਾ ਹੋ ਕੇ ਬਿੱਠਾਂ ਤੋਂ ਥੋੜ੍ਹੀ ਬਿਮਾਰੀ ਦਾ ਡਰ ਰਹਿੰਦਾ ਇਹਨਾਂ ਦਾ ਫੈਲਣ ਦਾ।
ਹਾਂ, ਬਿਲਕੁਲ ਬਈ।
ਹਾਂ, ਤਾਂ ਕਰਕੇ ਅੰਦਰ ਰੱਖੇ ਆ।
ਇੱਥੇ ਆਪਾਂ ਇੱਕ ਚੀਜ਼ ਹੋਰ ਦਿਖਾ ਦਈਏ ਬਈ, ਵਾਈਟ ਤੇ ਦੂਜੇ ਦਾ ਦੇਖੀ ਦੇਖੇ ਆ। ਆ ਬਲੈਕ ਬਈ, ਇਹ ਵੱਡਾ ਵਾ ਕਿ ਛੋਟਾ ਵਾ, ਬੱਚਾ ਵਾ ਇਹ?
ਨਹੀਂ, ਇਹ ਵੱਡਾ ਹੀ ਬਰੀਡਰ ਪੇਅਰ ਹੈ ਇਹ।
ਅੱਛਾ,
ਹਾਂਜੀ, ਇਹ ਬੱਚੇ ਇਹ ਤੋਂ ਬਰੀਡ ਹੋਏ ਵੇ ਸਾਰੇ ਹੁਣ।
ਇਹ ਵਾਈਟ ਵੀ ਵੱਡਾ ਵਾ?
ਹਾਂ, ਵਾਈਟ ਵੀ ਵੱਡਾ ਤੇ ਇੱਕ ਇਹਨਾਂ ਚੋਂ ਉਹ ਕਿਹੜਾ ਆ, ਤਿੰਨ ਬੱਚੇ ਇਹਨਾਂ ਦੇ ਇਹ।
ਅੱਛਾ, ਇਹ ਤਿੰਨ ਬੱਚੇ ਆ।
ਹਾਂਜੀ, ਇਹ ਧੁੱਪੇ ਕਿਹੜਾ ਬਲੈਕ ਹੈ, ਧੁੱਪੇ ਕਲਰ ਦਾ ਪਰਪਲ ਕਲਰ ਬਹੁਤ ਸੋਹਣਾ ਕਲਰ ਵੀ ਸ਼ਾਈਨ ਕਰਦਾ ਇਹਦਾ।
ਠੀਕ ਹੈ।
ਹਾਂਜੀ,
ਇਹ ਇਹਨਾਂ ਚੋਂ ਮੇਲ ਕਿਹੜਾ ਵਾ?
ਆ ਮੇਲ ਆ, ਬਲੈਕ ਆ ਮੇਲ ਹੈ ਜੀ।
ਅੱਛਾ, ਬਲੈਕ ਮੇਲ ਆ।
ਇਹ ਮੇਲ ਹੈ। ਹਾਂਜੀ।
ਠੀਕ ਆ।
ਹਾਂਜੀ
ਉਹ ਤਾਂ ਹੀ ਉਹ ਵਾਈਟ ਉਹ ਵਿੱਚ ਆ ਗਿਆ ਨਾ, ਉਹ ਫੀਮੇਲ ਵਾਲੇ ਉਹ ਆਂਡੇ।
ਹਾਂਜੀ ਹਾਂਜੀ, ਇਹ ਕਲਰ ਵੀ ਹੁੰਦਾ ਵੈਸੇ, ਥੱਲੋਂ ਬਿੱਲ ਥੱਲੋਂ ਪੋਟਾ ਵਾਈਟ ਹੋ ਜਾਂਦਾ ਇਹਨਾਂ ਦਾ, ਤੇ ਉਹ ਵਾਈਟ 'ਚ ਵੀ ਉਹ ਹੈਗਾ।
ਹਾਂ, ਠੀਕ ਆ
ਆ ਮੇਲ ਦੇ ਥੋੜ੍ਹੇ ਜਿਹੜੇ ਥੱਲੇ ਕੰਨ ਆ, ਇਹ ਥੋੜ੍ਹੇ ਮੁੜੇ ਵੇ ਹੁੰਦੇ ਆ, ਜਿਵੇਂ ਉਹ ਮੁੜੇ ਵੇ ਉਹਦੇ ਕੰਨ।
ਠੀਕ ਹੈ। ਤੇ ਇਹ ਬਾਈ ਬਲੈਕ ਫਿਰ ਕਿੱਥੋਂ ਮਿਲਿਆ?
ਇਹ ਮਿਲ ਗਿਆ ਸੀ, ਨਾਰਮਲੀ ਮਿਲ ਗਿਆ ਜੀ ਇਹ ਤਾਂ ਵੈਸੇ।
ਹਾਂ
ਉਹ ਤਾਂ ਆਮ ਮਿਲ ਜਾਂਦੇ ਸਿਲਵਰ ਤੇ ਵਾਈਟ ਤਾਂ, ਇਹ ਥੋੜ੍ਹੇ ਹੈ ਤਾਂ ਬਹੁਤ, ਪਰ ਟਾਵੇਂ ਟਾਵੇਂ ਜੇ ਹੈਗੇ ਆ, ਕਲਰ ਕਲਰ ਜੇ ਹੈਗੇ ਮਿਲ ਜਾਂਦੇ ਆ।
ਹਾਂ ਹਾਂ, ਟਾਵੇਂ ਆ ਹਨਾ। ਹੁਣ ਜੇ ਇਹ ਦੋਵੇਂ ਮੇਲ ਫੀਮੇਲ ਦੋਵੇਂ ਬਲੈਕ ਹੁੰਦੇ, ਫਿਰ ਬੱਚੇ ਬਹੁਤ ਵਧੀਆ ਆ ਜਾਣੇ ਸੀ ਅੱਗੇ ਹਨਾ।
ਹਾਂਜੀ, ਦੇਖੋ।
ਹਾਂ, ਹੁਣ ਥੋੜਾ ਜਿਹਾ ਔਖਾ ਵਾ ਇਹ ਹਨਾ।
ਹਾਂਜੀ ਹਾਂਜੀ, ਇਹ 'ਚ ਹੋਰ ਕਲਰ ਵੀ ਆਪਣੇ ਨਹੀਂ ਪੰਜਾਬ 'ਚ ਇੱਧਰ ਹੀ ਸ਼ਾਇਦ ਹੈਗੇ।
ਹਾਂ,
ਇਹ 'ਚ ਕਾਫੀ ਚਾਕਲੇਟ ਕਲਰ ਜਿਹਾ ਵੀ ਆਉਂਦਾ ਗਾ। ਆਪਣੇ ਵੀ ਸ਼ਾਇਦ ਵੀ ਹੋਵੇ ਤਾਂ ਹੋਵੇ ਇੱਧਰ, ਪਰ ਵੇਖੇ ਨਹੀਂ ਮੈਂ ਵੀ ਹਜੇ ਤੱਕ, ਪਰ ਹੈਗੇ ਕਲਰ ਇਹ 'ਚ ਦੋ ਤਿੰਨ ਕਲਰ ਹੋਰ ਹੋਣ, ਪਰ ਜ਼ਿਆਦਾ ਆਪਣੇ ਇਹੀ ਆ, ਵਾਈਟ, ਬਲੈਕ, ਸਿਲਵਰ ਜੇ ਜ਼ਿਆਦਾਤਰ ਇਹੀ ਹੁੰਦੇ ਆ।
ਓਕੇ, ਠੀਕ ਹੈ। ਹਾਂ, ਇਹੀ ਆ। ਇਹਦਾ ਰਾਖੀ ਨੂੰ ਬੜੇ ਨਜ਼ਾਰੇਦਾਰ ਚੀਜ਼ ਹੈ ਹਨਾ।
ਹਾਂਜੀ, ਇਹ ਬਹੁਤ ਇਹ ਜ਼ਿਆਦਾਤਰ ਖੁੱਲ੍ਹੇ ਹੁੰਦੇ ਜੀ ਇਹ, ਤੇ ਰਾਖੀ ਇਹ ਬਸ ਛੱਡ ਦਈਦੇ ਆ, ਸ਼ਾਮ ਨੂੰ ਤਾੜੀ ਦੇ ਇਹ।
ਠੀਕ ਹੈ, ਠੀਕ ਹੈ। ਤੇ ਹਜੇ ਤੱਕ ਇਹ,
ਇਹ ਦਰਖਤ ਤੇ ਬਹਿ ਜਾਂਦੇ, ਲੇਟ ਹੋ ਜਾਈਏ ਤਾਰਨ ਤੇ ਦਰਖਤ ਤੇ ਚੜ੍ਹ ਕੇ ਨਿੰਮ ਤੇ ਬੈਠ ਜਾਣਾ ਇਹਨਾਂ ਨੇ, ਫਿਰ ਇਹਨੇ ਸੁਬਾਹ ਉਤਰਨਾ ਗਾ।
ਠੀਕ ਹੈ।
ਇਹ ਕੋਈ ਠੰਡ ਦਾ
ਤੇ ਇਹ ਹਜੇ ਤੱਕ ਇਹ ਬਿੱਲੀ ਨਿਉਲੇ ਨੇ ਨੁਕਸਾਨ ਤਾਂ ਨਹੀਂ ਕੀਤਾ?
ਨਹੀਂ ਆਇਆ ਹਜੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ ਆਪਣਾ, ਨਾ ਬਿੱਲੀ ਨੇ, ਨਾ ਕੁੱਤੇ ਨੇ, ਜਾਂ ਕਿਸੇ ਤਰ੍ਹਾਂ ਨੇ, ਨਾ ਸੱਪ ਨੇ।
ਚਲੋ ਇਹ ਵੀ ਬਚਾਅ ਵਾ। ਹੁਣ ਤਾਂ ਉਹਦੇ 'ਚ ਤਾਂ ਹੋਣਾ ਹੀ ਕੀ, ਉਹ 'ਚ ਤਾਂ ਹੁਣ ਕਵਰ ਹੀ ਬਹੁਤ ਵਧੀਆ ਹੋ ਗਿਆ ਉਹਦਾ ਹਨਾ, ਸੋਹਣਾ ਕਵਰ ਹੋ ਗਿਆ।
ਨਹੀਂ, ਉਹ 'ਚ ਨਹੀਂ। ਹਾਂਜੀ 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 ਹਾਂਜੀ।
ਤੇ ਜਿਹੜਾ ਟਰਕੀ ਆ ਬਈ, ਇਹਦੇ ਵਿੱਚ ਵੀ ਕਾਫੀ ਆਉਂਦੀ ਹੈ ਨਸਲ ਹਨਾ, ਕਲਰ ਦੇ ਹਿਸਾਬ ਨਾਲ ਹੀ ਹਨਾ ਰੇਟ?
ਇਹ ਕਲਰ, ਹਾਂਜੀ, ਕਲਰ ਕਰਕੇ ਹਾਂ, ਕਿਵੇਂ ਉਹ ਵਾਈਟ ਰਾਇਲ ਪਾਮ ਆ ਗਈ ਆ, ਬਲੈਕ ਚ ਆ ਗਿਆ, ਇੱਕ ਰੈੱਡ ਬਰਬਰਨੋ ਆ ਗਿਆ, ਰੈੱਡ ਸਿਲਵਰ ਚ ਆਉਂਦੇ, ਮਤਲਬ ਬਲੂ ਕਲਰ ਚ ਆਉਂਦੇ ਆ, ਉਹ ਥੋੜ੍ਹੇ ਐਕਸਪੈਂਸਿਵ ਹੁੰਦੇ ਆ, ਬਲੂ ਤੇ ਰੈੱਡ।
ਹਾਂ, ਇੱਕ ਸਿਲਵਰ ਜਿਹਾ ਆਉਂਦਾ। ਹਾਂ ਹਾਂ, ਠੀਕ ਹੈ,
ਇਹ ਥੋੜ੍ਹੇ ਨਾਰਮਲ ਆ। ਇਹ ਕਿਹੜਾ ਬਲੈਕ ਉਹ ਥੋੜ੍ਹਾ ਜਿਹਾ ਉਹ ਠੀਕ, ਇਹ ਨਾਲ ਜ਼ਿਆਦਾ ਮਹਿੰਗਾ ਹੁੰਦਾ ਉਹ ਵਾਈਟ ਕਲਰ, ਰਾਇਲ ਪਾਮ ਕਹਿੰਦੇ ਉਹਨੂੰ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹ ਆ ਗਏ ਬਟੇਰ ਬਾਈ।
ਹਾਂਜੀ, ਇਹ ਬਟੇਰ ਆ।
ਠੀਕ ਹੈ। ਇਹ ਬਸ ਇਹ ਵੀ ਇਹ ਆਪਦੇ ਬੱਚੇ ਕੱਢ ਲੈਂਦੇ ਕਿ ਨਹੀਂ ਇਹ?
ਇਹ ਨਹੀਂ, ਇਹ ਨਹੀਂ ਹੈਚ ਨਹੀਂ, ਉਹ ਨਹੀਂ ਕਰਦੇ ਗੇ, ਬਸ ਆਂਡੇ ਦਾ ਲਾਹਣ ਦੇ ਵਿੱਚ ਪਏ ਹੋਣਗੇ ਆਂਡੇ ਇਹਨਾਂ ਦੇ, ਤੇ ਬਸ ਚੱਕ ਤੇ ਉਹ ਪਏ ਵੇਖੋ ਛੋਟਾ ਜਿਹਾ।
ਅੱਛਾ ਅੱਛਾ,
ਇਹ ਆਂਡਾ ਬਹੁਤ ਚੰਗਾ ਹੁੰਦਾ ਖਾਣ ਨੂੰ ਇਹਨਾਂ ਦਾ ਜੀ।
ਹਾਂ।
ਇਹ ਆਂਡਾ ਹੁੰਦਾ ਸਾਈਜ਼ ਛੋਟਾ ਹੈਗਾ ਪਰ ਚੰਗਾ ਹੁੰਦਾ।
ਇਹ ਉਹੀ ਆ ਗਏ ਜਿਨ੍ਹਾਂ ਦਾ ਹੁਣ ਵੱਡੇ ਵੱਡੇ ਫਾਰਮ ਬਣਦੇ ਆ ਹਨਾ, ਮੀਟ ਵਾਸਤੇ ਵੀ ਇਹ ਜਾਂਦੇ ਆ।
ਹਾਂਜੀ ਹਾਂਜੀ, ਉਹੀ ਉਹ ਬਟੇਰ ਫਾਰਮਿੰਗ ਦਾ ਉਹੀ ਹੁੰਦਾ ਜੀ। ਹਾਂਜੀ ਹਾਂਜੀ, ਇਹ ਕਿਹੜੇ ਵਾਈਟ ਕਈ ਭਰਾ ਕਬੂਤਰਾਂ ਨਾਲ ਵੀ ਰੱਖਦੇ ਖੁੱਡਿਆਂ 'ਚ, ਮੰਨ ਲਓ ਵੀ ਸਫਾਈ ਵਾਸਤੇ, ਕਿਵੇਂ ਚਿੱਚੜ ਚੁੱਚੜ ਜਾਂ ਕੋਈ ਹੁੰਦਾ ਵੇ, ਇਹ ਬਹੁਤ ਹਾਂ ਸਫਾਈ ਰੱਖਦੇ ਉਵੇਂ, ਖਾਣ ਪੀਣ ਰੱਖਦੇ।
ਅੱਛਾ, ਚੱਕ ਲੈਂਦਾ ਇਹ। ਠੀਕ ਆ, ਸਹੀ ਆ ਬਈ।
ਇਹਨਾਂ ਨੂੰ ਬਹੁਤ ਘੱਟ ਬਿਮਾਰੀ ਪੈਂਦੀ, ਬਹੁਤ ਜ਼ਿਆਦਾ ਘੱਟ ਚਾਂਸ ਹੁੰਦਾ।
ਅੱਛਾ, ਇਹਦਾ ਹੁਣ ਜੇ ਖੁੱਲੇ ਹੁਣ ਤਾਂ ਉੱਡ ਵੀ ਜਾਣਗੇ ਨਾ।
ਹਾਂਜੀ, ਇਹ ਕੋਈ ਇਹ ਉਡਾਰੀ ਮਾਰਦੇ ਆ ਜੀ, ਉਹ ਪ੍ਰੋਪਰ ਨਹੀਂ, ਜਿਵੇਂ ਆਪਾਂ ਕਹਿੰਦੇ ਕਿਵੇਂ ਤਿੱਤਰ, ਕਿਵੇਂ ਬਟੇਰੇ ਉਡਾਰੀ, ਉਵੇਂ ਉਡਾਰੀ ਮਾਰ, ਉੱਥੇ ਉਡਾਰੀ ਮਾਰੀ, ਉੱਥੇ ਉਡਾਰੀ ਮਾਰੀ, ਬਸ ਇੰਨੀ ਕੁ ਉਡਾਰੀ ਮਾਰਦੇ ਆ, ਪਰ ਪ੍ਰੋਪਰ ਨਹੀਂ ਉੱਡਦੇ ਜਿਵੇਂ।
ਠੀਕ ਆ, ਠੀਕ ਆ, ਠੀਕ ਆ ਬਈ। ਤੇ ਹਜੇ ਆਉਣ ਵਾਲੇ ਟਾਈਮ 'ਚ ਤੁਸੀਂ ਕਹਿੰਦੇ ਇੱਧਰ ਹੋਰ ਤਿਆਰ ਕਰ ਦੇਣਾ ਵਾ?
ਹਾਂਜੀ, ਕਿਵੇਂ ਬਰੀਡ ਥੋੜ੍ਹੀ ਅੱਗੇ ਵੀ ਸੀਗੀ, ਥੋੜ੍ਹੇ ਘਟਾ ਤੇ ਕਿਉਂ ਪਿੰਜਰੇ ਕਰਕੇ ਹੁਣ ਇੱਧਰ ਬਣਾਉਣੇ ਸੀ ਇੱਧਰਲੀ ਸਾਈਡ। ਕਈ ਨਸਲਾਂ ਮਤਲਬ ਵੀ ਹੈਗੀਆਂ ਲਿਆਉਣ ਵਾਲੀਆਂ ਜਿਹੜੀਆਂ ਵੀ ਹੈ ਆਪਣੇ ਕੋਲੇ, ਵੀ ਪਿੰਜਰੇ ਕਰਕੇ ਕਿਸੇ ਦੋਸਤ ਮਿੱਤਰ ਨੂੰ ਫੜਾ ਰੱਖੇ ਆ, ਵੀ ਜਦੋਂ ਇੱਧਰ ਬਣਾ ਲਏ ਉਦੋਂ ਸ਼ਿਫਟ ਕਰਨੇ ਆਪਾਂ ਲਿਆ ਕੇ।
ਠੀਕ ਹੈ। ਅੱਛਾ, ਹਾਂ ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਸ਼ੌਂਕ ਵਾਸਤੇ ਰੱਖੇ ਜੀ ਇਹ।
ਇਹ ਬਸ ਸ਼ੌਂਕ ਹੀ ਹੈ ਇੱਕ ਹੈ ਇਹਦਾ। ਠੀਕ ਆ।
ਹਾਂਜੀ, ਨਹੀਂ, ਕਬੂਤਰ ਨਹੀਂ ਰੱਖੇ ਜੀ, ਇਹ ਜ਼ਿਆਦਾ ਮੁਰਗਿਆਂ ਦਾ, ਫੈਂਸੀ ਮੁਰਗਿਆਂ ਦਾ ਵੀ ਸ਼ੌਂਕ ਹੈ।
ਕਬੂਤਰ ਵਗੈਰਾ ਨਹੀਂ ਰੱਖੇ? ਅੱਛਾ,
ਅੱਗੇ ਬੱਤਕਾਂ ਸੀਗੀਆਂ ਤਿੰਨ ਚਾਰ ਨਸਲਾਂ, ਸਕੂਬੀ, ਰਾਜਹੰਸ, ਖਾਕੀ ਕੈਂਬਲ, ਉਹ ਰੱਖੀਆਂ ਸੀਗੀਆਂ, ਉਹਨਾਂ ਉਹ ਬਣਿਆ ਹੋਇਆ ਸੀ ਪਾਣੀ ਦਾ, ਅਤੇ ਉਹ ਵੀ ਫਿਰ ਪਿੰਜਰਾ ਕਰਕੇ ਥੋੜ੍ਹੇ ਘਟਾ ਤੀਆਂ ਫਿਰ।
ਹਾਂ ਹਾਂ,
ਹੁਣ ਜਿਵੇਂ ਆਹ ਬਣ ਗਏ, ਇੱਧਰ ਬਣਾਉਣੇ ਆ ਦੁਬਾਰਾ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਬਹੁਤ ਵਧੀਆ, ਬਹੁਤ ਸੋਹਣਾ ਲੱਗਾ ਕੰਮ, ਕਿਉਂਕਿ ਸ਼ੌਂਕ ਯਾਰ, ਸ਼ੌਂਕ ਜਿਹੜਾ ਬੰਦੇ ਨੂੰ ਇਕੱਲਾ ਸ਼ੌਂਕ ਇਹ ਨਹੀਂ ਕਿ ਵੀ ਪੈਸਾ ਖਰਾਬ ਆ, ਸ਼ੌਂਕ ਦੇ ਨਾਲ ਬੰਦਾ ਮਿਹਨਤ ਕਰਨ ਲੱਗ ਜਾਂਦਾ ਵਾ। ਹੁਣ ਤੁਸੀਂ ਇਹ 'ਤੇ ਕਿੰਨੀ ਮਿਹਨਤ ਕਰਦੇ ਹੋਵੋਗੇ, ਸੁਬਾਹ ਤੋਂ ਲੱਗ ਜਾਂਦੇ ਹੋਵੋਗੇ ਤੇ ਹਨਾ, ਸਾਰਾ ਦਿਨ ਨਾਲੇ ਜੀਅ ਲੱਗਾ ਰਹਿੰਦਾ।
ਹਾਂਜੀ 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 ਹਾਂਜੀ, ਘਰ ਹਾਂਜੀ ਲੱਗਿਆ ਰਹਿੰਦਾ ਘਰ, ਟਾਈਮ ਦਾ ਨਹੀਂ ਪਤਾ ਲੱਗਦਾ ਵਿਹਲਿਆਂ ਦਾ ਤਾਂ ਅੱਗੇ ਜ਼ਮੀਨ ਠੇਕੇ 'ਤੇ ਅੱਗੇ ਕਰਦੇ, 2-3 ਸਾਲ ਹੋ ਗਏ ਠੇਕੇ 'ਤੇ ਰੱਖੀ ਜ਼ਮੀਨ।
ਹਾਂ, ਅੱਛਾ, ਹੁਣ ਤਾਂ ਫਿਰ ਫੁੱਲ ਟਾਈਮ ਇਹਦੇ ਤੇ ਹੀ ਹੈ।
ਚਲੋ ਇਹਨਾਂ 'ਚ ਹਾਂਜੀ ਹਾਂਜੀ, ਸੁਬਾਹ ਸ਼ਾਮ ਮੇਰੇ ਫਾਦਰ ਸਾਹਿਬ ਬਹੁਤ ਸਾਂਭਦੇ ਜੀ, ਜੇ ਮੈਂ ਬਾਹਰ ਗਿਆ ਹੁੰਦਾ ਤਾਂ ਫਾਦਰ ਸਾਹਿਬ ਫੀਡ ਪਾਉਂਦੇ ਆ, ਉਹ ਪਾਉਂਦੇ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਬਈ।
ਹਾਂਜੀ
ਨਹੀਂ, ਬਹੁਤ ਵਧੀਆ ਲੱਗਾ ਬਾਈ, ਬਹੁਤ ਧੰਨਵਾਦ।
ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ ਆਉਣ 'ਤੇ ਇੱਥੇ।
ਧੰਨਵਾਦ ਵੀਰ ਜੀ।
ਹਾਂਜੀ।